ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਆਪਣੇ ਬਲੌਗ Karan kamal ਬਾਈ Vlogs ਤੇ ਬਹੁਤ ਬਹੁਤ ਸਵਾਗਤ ਆ ਜੀ। ਅੱਜ ਤੁਹਾਨੂੰ ਦੱਸਦੇ ਹਾਂ ਆਪਾਂ ਆਪਣੇ ਘਰ ਵਿੱਚ ਕਿਸ ਤਰ੍ਹਾਂ simple ਤਰੀਕੇ ਦੇ ਨਾਲ ਵੇਸਣ ਦੀ ਬਰਫੀ ਤਿਆਰ ਕਰ ਸਕਦੇ ਹਾਂ। ਚਲੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ। ਆਪਾਂ ਡੇਢ ਕੌਲੀ ਲਈ ਆ ਵੇਸਣ ਦੀ ਤੇ ਇੱਕ ਕੌਲੀ ਲਈ ਆ ਆਪਾਂ ਦੇਸੀ ਘਿਓ, ਤੇ ਆਪਾਂ ਤੁਹਾਨੂੰ ਬਰਫੀ ਦੇਸੀ ਘਿਓ ਵਿੱਚ ਤਿਆਰ ਕਰਕੇ ਦਿਖਾਵਾਂਗੇ। ਤੇ ਇੱਕ ਕੌਲੀ ਲਈ ਆਪਾਂ ਖੰਡ ਦੀ, ਅੱਧੀ ਕੌਲੀ ਲਈ ਆ, ਪੌਣੀ ਕੱਪ ਲਈ ਆ ਪਾਣੀ ਦੀ। ਤੇ ਬਾਕੀ ਖੰਡ ਤੁਸੀਂ ਆਪਣੇ ਜਿੱਦਾਂ ਵੀ ਤੁਸੀਂ ਖਾਂਦੇ ਆ, ਵੱਧ ਜਾਂ ਘੱਟ, ਉੱਦਾਂ ਪਾ ਸਕਦੇ ਆ। ਚਲੋ ਜੀ, ਆਪਾਂ ਤੁਹਾਨੂੰ ਹੁਣ ਵੇਸਣ ਦੀ ਬਰਫੀ ਤਿਆਰ ਕਰਕੇ ਦਿਖਾਉਂਦੇ ਆ। ਚਲੋ ਜੀ, ਆਪਾਂ ਗੈਸ ਕਰ ਲਿਆ ਔਨ ਤੇ ਆਪਾਂ ਇੱਕ ਕੜਾਹੀ ਰੱਖ ਲਈ ਆ। ਤੇ ਕੜਾਹੀ ਹੈ ਤੁਸੀਂ ਜਿਹੜੀ ਵੀ ਲੈਣੀ ਉਹਦਾ ਥੱਲਿਓਂ ਮੋਟੀ ਹੋਣੀ ਚਾਹੀਦੀ ਹੈ, ਕਿਉਂਕਿ ਵੇਸਣ ਜਿਹੜਾ ਹੁੰਦਾ ਉਹ ਸੋਫਟ ਹੁੰਦਾ ਹੈ, ਉਹ ਛੇਤੀ ਲੂਹ ਹੋ ਜਾਂਦਾ ਆ। ਇਸ ਕਰਕੇ ਤੁਸੀਂ ਇਹ ਗੱਲ ਦਾ ਧਿਆਨ ਰੱਖਣਾ ਵੀ ਜਦੋਂ ਵੀ ਤੁਸੀਂ ਕੜਾਹੀ ਲੈਣੀ ਆ, ਉਹ ਮੋਟੀ ਲਓ, ਪਤਲੇ ਥੱਲੇ ਵਾਲੀ ਤੁਸੀਂ ਕੜਾਹੀ ਨਹੀਂ ਲੈਣੀ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਘਿਓ। ਚਲੋ ਜੀ, ਕੜਾਹੀ ਹੋ ਗਈ ਆ ਗਰਮ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੇਸੀ ਘਿਓ। ਚਲੋ ਜੀ, ਜਦ ਤੇ ਆਪਣਾ ਘਿਓ ਗਰਮ ਹੁੰਦਾ ਆ ਤੇ ਆਪਾਂ ਬਣਾਉਂਦੇ ਆ ਜਦ ਤੱਕ ਚਾਹਣੀ, ਤੇ ਆਪਾਂ ਪਾਵਾਂਗੇ ਇਹਦੇ ਵਿੱਚ ਪਾਣੀ। ਗੈਸ ਨੂੰ ਕਰ ਦੇਵਾਂਗੇ ਤੇਜ਼ ਤੇ ਹੁਣ ਆਪਾਂ ਨਾਲ ਹੀ ਪਾ ਦਾਂਗੇ ਇਹਦੇ ਵਿੱਚ ਖੰਡ। ਖੰਡ ਪੀਸੀ ਹੋਈ ਖੰਡ ਆ ਜੀ ਇਹ ਸੁੱਕੀ। ਤੇ ਤੁਸੀਂ ਇੱਕ ਗੱਲ ਦਾ ਧਿਆਨ ਰੱਖਿਓ ਜੀ, ਆਪਾਂ ਜਿਹੜੀ ਚਾਹਣੀ ਬਣਾਉਣੀ ਆ ਉਹ ਇੱਕ ਤਾਰ ਦੀ ਬਣਾਉਣੀ ਆ, ਤੇ ਤੁਸੀਂ ਦੋ ਤਾਰ ਦੀ ਚਾਹਣੀ ਨਹੀਂ ਬਣਾਉਣੀ, ਨਹੀਂ ਤਾਂ ਫਿਰ ਤੁਹਾਡੀ ਬਰਫੀ ਬਹੁਤ ਜ਼ਿਆਦਾ ਹਾਰਡ ਹੋ ਜੂਗੀ ਤੇ ਫਿਰ ਉਹ ਖਾਣ ਵਿੱਚ ਵੀ ਨਹੀਂ ਟੇਸਟ ਇੰਨਾ ਵਧੀਆ ਆਉਣਾ ਉਹਦਾ। ਇਸ ਕਰਕੇ ਤੁਸੀਂ ਇਹ ਗੱਲ ਦਾ ਧਿਆਨ ਰੱਖਿਓ ਕਿ ਬਰਫੀ ਆਪਾਂ ਜਦੋਂ ਵੀ ਬਣਾਉਣੀ ਆ ਚਾਹਣੀ ਤੇ ਉਹਦੇ ਵਿੱਚ ਜਿਹੜੀ ਪਾਉਣੀ ਆ ਉਹ ਆਪਾਂ ਇੱਕ ਤਾਰ ਦੀ ਹੀ ਬਣਾਉਣੀ ਆ। ਠੀਕ ਆ ਜੀ, ਇੱਧਰ ਆਪਣਾ ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਵੇਸਣ। ਚਲੋ ਜੀ, ਆਪਾਂ ਵੇਸਣ ਪਾ ਦਿੱਤਾ ਤੇ ਹੁਣ ਆਪਾਂ ਇਹਨੂੰ ਹੌਲੀ ਹੌਲੀ ਹਿਲਾਵਾਂਗੇ। ਤੁਸੀਂ ਇਹ ਨਾ ਵੇਸਣ ਨੂੰ ਸਲੋ ਗੈਸ ਤੇ ਭੁੰਨਣਾ ਆ, ਕਿਉਂਕਿ ਜਦੋਂ ਤੁਸੀਂ ਇੱਦਾਂ ਗੈਸ ਨੂੰ ਤੇਜ਼ ਕਰ ਲਿਆ ਤੇ ਫਿਰ ਤੁਹਾਡਾ ਵੇਸਣ ਜਿਹੜਾ ਆ ਤੇ ਫਿਰ ਨਹੀਂ ਤਾਂ ਵੇਸਣ ਤੁਹਾਡਾ ਥੱਲੇ ਲੱਗ ਜਾਊਗਾ। ਇਸ ਕਰਕੇ ਤੁਸੀਂ ਗੈਸ ਸਲੋ ਤੇ ਵੇਸਣ ਨੂੰ ਹੌਲੀ ਹੌਲੀ ਭੁੰਨਣਾ ਆ। ਚਲੋ ਜੀ, ਆਪਾਂ ਹੁਣ ਇਹਨੂੰ ਹੌਲੀ ਹੌਲੀ ਭੁੰਨਦੇ ਹਾਂ।
ਆਹ ਦੇਖੋ ਜੀ, ਤੁਸੀਂ ਇੱਦਾਂ ਬੇਸਣ ਨੂੰ ਲਗਾਤਾਰ ਹਿਲਾਈ ਜਾਣਾ ਆ ਤੇ ਰੱਖਣਾ ਨਹੀਂ ਹੈਗਾ, ਨਹੀਂ ਤਾਂ ਤੁਹਾਡਾ ਬੇਸਣ ਆ ਜਿਹੜਾ ਉਹ ਥੱਲੇ ਲੱਗ ਜੂਗਾ। ਤੇ ਹੌਲੀ ਹੌਲੀ ਜਿੱਦਾਂ ਜਿੱਦਾਂ ਇਹਨੇ ਭੁੱਜੀ ਜਾਣਾ ਆ, ਉੱਦਾਂ ਉੱਦਾਂ ਹੀ ਇਹਨੇ ਘਿਓ ਛੱਡਣਾ ਸ਼ੁਰੂ ਕਰ ਦੇਣਾ ਬੇਸਣ ਨੇ। ਆਹ ਦੇਖੋ ਜੀ, ਆਹ ਦੇਖੋ ਜੀ, ਬੇਸਣ ਭੁੰਨਣਾ ਸ਼ੁਰੂ ਹੋ ਗਿਆ ਆ। ਹੁਣ ਹੌਲੀ ਹੌਲੀ ਇਹਨੇ ਘਿਓ ਛੱਡਣਾ ਸ਼ੁਰੂ ਕਰ ਦਿੱਤਾ ਆ। ਬਸ ਤੁਸੀਂ ਬੇਸਣ ਨੂੰ ਥੱਲੇ ਨਹੀਂ ਲੱਗਣ ਦੇਣਾ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ, ਕਿਉਂਕਿ ਨਹੀਂ ਤਾਂ ਆਪਣੀ ਬਰਫੀ ਦਾ ਟੇਸਟ ਉੱਦਾਂ ਦਾ ਨਹੀਂ ਆਉਣਾ ਜਿੱਦਾਂ ਆਪਾਂ ਸ਼ਹਿਰੋਂ ਲੈ ਕੇ ਆਉਂਦੇ ਹਾਂ। ਨਾਲੇ ਜਿਹੜੀ ਵੀ ਆਪਾਂ ਚੀਜ਼ ਵੈਸੇ ਘਰੇ ਬਣਾਉਂਦੇ ਹਾਂ, ਉਹ ਬਹੁਤ ਵਧੀਆ ਸ਼ੁੱਧ ਚੀਜ਼ ਹੁੰਦੀ ਆ। ਘਰੇ ਬਣਾ ਕੇ ਖਾਇਆ ਕਰੋ ਤੁਸੀਂ ਵੀ ਬਾਜ਼ਾਰ ਨਾਲੋਂ। ਤਾਂ ਜਿਹੜੀ ਵੀ ਚੀਜ਼ ਆ ਭਾਵੇਂ ਥੋੜ੍ਹੀ ਬਣਾ ਲਿਆ ਕਰੋ, ਪਰ ਘਰੇ ਟਰਾਈ ਕਰਕੇ ਜ਼ਰੂਰ ਦੇਖਿਆ ਕਰੋ। ਆਹ ਦੇਖੋ ਜੀ, ਹੁਣ ਘਿਓ ਛੱਡਣਾ ਬੇਸਣ ਸ਼ੁਰੂ ਕਰ ਦਿੱਤਾ। ਪੰਦਰਾਂ ਵੀਹ ਮਿੰਟ ਲੱਗਦੇ ਆ, ਕਿਉਂਕਿ ਸਲੋ ਗੈਸ 'ਤੇ ਆਪਾਂ ਇਹਨੂੰ ਭੁੰਨਣਾ ਆ, ਤਾਂ ਕਰਕੇ ਹੌਲੀ ਹੌਲੀ ਭੁੰਨ ਹੁੰਦਾ ਅਤੇ ਟਾਈਮ ਇਹਨੂੰ ਲੱਗਦਾ ਆ। ਪੰਦਰਾਂ ਤੋਂ ਵੀਹ ਮਿੰਟ ਲੱਗਦੇ ਆ ਜੇ ਹੌਲੀ ਹੌਲੀ ਆਪਾਂ ਭੁੰਨਦੇ ਹਾਂ। ਅਤੇ ਉੱਧਰ ਆਪਣੀ ਚਾਸ਼ਣੀ ਰੱਖੀ ਸੀ, ਉਹ ਵੀ ਤਿਆਰ ਹੋ ਗਈ। ਅਤੇ ਇਹ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਇੱਕ ਤਾਰ ਦੀ ਹੀ ਬਣਾਉਣੀ ਆ ਚਾਸ਼ਣੀ। ਹਾਂਜੀ, ਆ ਦੇਖੋ ਜੀ, ਆਪਣਾ ਬੇਸਣ ਐਨ ਭੁੰਨ ਹੋ ਗਿਆ ਆ ਅਤੇ ਬੇਸਣ ਨੇ ਚੰਗੀ ਤਰ੍ਹਾਂ ਘਿਓ ਛੱਡ ਦਿੱਤਾ ਆ। ਅਤੇ ਜਦੋਂ ਇਹਦੇ ਵਿੱਚੋਂ ਆਪਾਂ ਨੂੰ ਖੁਸ਼ਬੂ ਆਉਣ ਲੱਗ ਜਾਵੇ ਤਾਂ ਸਮਝ ਲਓ ਆਪਣਾ ਬੇਸਣ ਭੁੰਨ ਹੋ ਗਿਆ ਆ। ਹੁਣ ਇਹ ਨਾ ਇਹਦੇ ਵਿੱਚੋਂ ਬਹੁਤ ਵਧੀਆ ਖੁਸ਼ਬੂ ਆ ਰਹੀ ਆ। ਅਤੇ ਬਸ ਹੁਣ ਆਪਾਂ ਇਹਦੇ ਵਿੱਚ ਚਾਸ਼ਣੀ ਪਾ ਦੇਣੀ ਆ। ਅਤੇ ਚਾਸ਼ਣੀ ਆਪਣੀ ਆ ਇੱਧਰ ਪਈ ਆ। ਤੁਹਾਨੂੰ ਮੈਂ ਦੱਸਿਆ ਸੀਗਾ ਵੀ ਇੱਕ ਤਾਰ ਦੀ ਹੀ ਚਾਸ਼ਣੀ ਬਣਾਉਣੀ ਆ ਆਪਾਂ। ਆਹ ਦੇਖੋ ਜੀ, ਇੱਕ ਤਾਰ ਦੀ ਹੀ ਚਾਸ਼ਣੀ। ਚਲੋ ਜੀ, ਆਪਾਂ ਹੁਣ ਇਹਦੇ ਵਿੱਚ ਚਾਸ਼ਣੀ ਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਇਹ ਲੱਡੂਆਂ ਦਾ ਕਲਰ। ਇਹਦੇ ਨਾਲ ਆਪਣੀ ਬਰਫੀ ਦਾ ਕਲਰ ਜਿਹੜਾ ਬਹੁਤ ਵਧੀਆ ਆਊਗਾ। ਚਲੋ ਜੀ, ਆਪਾਂ ਗੈਸ ਕਰ ਦਿੱਤਾ ਬੰਦ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਈਏ ਚਾਸ਼ਣੀ। ਚਾਸ਼ਣੀ ਨੂੰ ਆਪਾਂ ਹੌਲੀ ਹੌਲੀ ਹਿਲਾਉਂਦੇ ਜਾਣਾ।
ਆਹ ਦੇਖੋ ਜੀ, ਬਸ ਆਪਾਂ ਇੱਦਾਂ ਹੌਲੀ ਹੌਲੀ ਹਿਲਾਉਂਦੇ ਜਾਣਾ ਤੇ ਜਦੋਂ ਫਿਰ ਆਪਾਂ ਇਹਨੂੰ ਆਪਾਂ ਇੱਕ ਟਰੇ ਵਿੱਚ ਕੱਢ ਲਵਾਂਗੇ। ਚਲੋ ਜੀ, ਤੁਹਾਨੂੰ ਦਿਖਾਉਂਦੇ ਹਾਂ। ਫਿਰ ਆਪਾਂ ਇੱਕ ਭਾਂਡਾ ਲੈ ਕੇ ਜਾਂ ਪਲੇਟ ਜਾਂ ਤੁਸੀਂ ਕੋਈ ਵੀ ਥਾਲੀ ਲੈ ਲਿਓ, ਉਹਦੇ ਵਿੱਚ ਥੱਲੇ ਘਿਓ ਲਾ ਕੇ ਉਹਦੇ ਵਿੱਚ ਕੱਢ ਲਿਓ ਇਹਨੂੰ। ਚਲੋ ਜੀ, ਤੁਹਾਨੂੰ ਦਿਖਾਉਂਦੇ ਹਾਂ। ਚਲੋ ਜੀ, ਆਪਾਂ ਹੁਣ ਇੱਕ ਲੈ ਲਈ ਆ ਟਰੇ ਅਤੇ ਉਹਦੇ ਥੱਲੇ ਆਪਾਂ ਉੱਪਰ ਲਾ ਲਿਆ ਆ ਦੇਸੀ ਘਿਓ, ਇੱਦਾਂ ਉਂਗਲ ਦੇ ਨਾਲ ਆਪਾਂ ਸਾਰਾ ਲਾ ਲਿਆ ਵਾ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੇਸਣ। ਆਹ ਲਓ ਜੀ, ਆਪਾਂ ਹੁਣ ਪਾ ਦਿੱਤਾ ਇਹਦੇ ਵਿੱਚ ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ। ਸੈੱਟ ਕਰਕੇ ਚਲੋ ਜੀ, ਤੁਹਾਨੂੰ ਸੈੱਟ ਕਰਕੇ ਦਿਖਾਉਂਦੇ ਹਾਂ ਫਿਰ। ਆਹ ਲਓ ਜੀ, ਆਪਾਂ ਬਰਫੀ ਆਪਾਂ ਸੈੱਟ ਕਰ ਲਈ ਆ ਅਤੇ ਹੁਣ ਬਸ ਦਸਾਂ ਕੁ ਮਿੰਟਾਂ ਤੱਕ ਇਹ ਜਦੋਂ ਜੰਮ ਜੂਗੀ ਤਾਂ ਤੁਹਾਨੂੰ ਆਪਾਂ ਕੱਟ ਕੇ ਦਿਖਾਵਾਂਗੇ। ਚਲੋ ਜੀ, ਆਪਾਂ ਇਹਨੂੰ ਹੁਣ ਦਸ ਮਿੰਟ ਲਈ ਰੱਖ ਦਈਏ। ਆਹ ਲਓ ਜੀ, ਬਰਫੀ ਆਪਣੀ ਹੋ ਗਈ ਆ ਤਿਆਰ ਆ, ਦੇਖੋ ਜੰਮ ਚੁੱਕੀ ਆ ਅਤੇ ਹੁਣ ਆਪਾਂ ਤੁਹਾਨੂੰ ਕੱਟ ਕੇ ਦਿਖਾਉਂਦੇ ਆ। ਆਹ ਦੇਖੋ ਜੀ, ਆਪਾਂ ਕੱਟਦੇ ਆ ਹੁਣ। ਚਲੋ ਜੀ, ਤੁਹਾਨੂੰ ਆਪਾਂ ਇੱਕ ਪਲੇਟ ਦੇ ਵਿੱਚ ਰੱਖ ਕੇ ਦਿਖਾਉਂਦੇ ਆ ਫਿਰ। ਆਹ ਦੇਖੋ ਜੀ, ਕਿੰਨੇ ਵਧੀਆ ਪੀਸ ਬਣੇ ਆ, ਹੈ ਨਾ, ਆਸਾਨ ਤਰੀਕੇ ਦੇ ਨਾਲ ਚੱਕ ਹੁੰਦੇ ਆ। ਦੇਖੋ ਜੀ, ਆਹ ਦੇਖੋ ਜੀ, ਆਪਾਂ ਸਾਰੇ ਪੀਸ ਕੱਟ ਲਏ ਆ ਤੇ ਤੁਹਾਨੂੰ ਮੈਂ ਇੱਕ ਬਰਫੀ ਦਾ ਟੁਕੜਾ ਭੰਨ ਕੇ ਦਿਖਾਉਣੀ ਆ। ਆਹ ਦੇਖੋ ਜੀ, ਆਹ ਦੇਖੋ ਜੀ, ਕਿੰਨੀ ਸੌਫਟ ਬਣੀ ਆ। ਤੇ ਤੁਸੀਂ ਵੀ ਆਪਣੇ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ। ਸਾਰਿਆਂ ਨੂੰ ਬਾਏ ਬਾਏ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਨਾ, ਸ਼ੇਅਰ ਕਰਨਾ ਤੇ ਵੱਧ ਤੋਂ ਵੱਧ ਸਪੋਰਟ ਕਰਨਾ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਪਲੀਜ਼। ਬਾਏ ਬਾਏ ਜੀ ਸਾਰਿਆਂ ਨੂੰ।